ਅਰਦਾਸ ਹੈ ਸਤਿਗੁਰਾਂ ਦੇ ਚਰਨਾਂ 'ਚ ਕਿ ਜੋ ਦੋ ਹਜ਼ਾਰ ਪੱਚੀ ਨਵਾਂ ਸਾਲ ਆਰੰਭ ਹੋਣਾ ਹੈ, ਆਪ ਸਭ ਸੰਗਤਾਂ ਲਈ ਖੁਸ਼ੀਆਂ ਭਰਿਆ ਆਵੇ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਅੱਜ ਸਾਲ ਦਾ ਆਖਰੀ ਦਿਨ ਹੈ ਔਰ ਕੱਲ੍ਹ ਨੂੰ ਨਵਾਂ ਸਾਲ ਆਰੰਭ ਹੋਣਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਸਾਲ ਆਪ ਸਭ ਸੰਗਤਾਂ ਲਈ ਖੁਸ਼ੀਆਂ ਭਰਿਆ ਆਵੇ, ਸਭ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਭ ਸੰਗਤਾਂ ਦੇ ਕਾਰਜ ਸਤਿਗੁਰ ਆਪ ਸਫਲ ਕਰੇ, ਕੰਮਕਾਰ ਵਿੱਚ ਵਾਧਾ ਕਰੇ, ਕਮਾਈ ਵਿੱਚ ਵਾਧਾ ਕਰੇ, ਨਾਮਦਾਨ ਦੀ ਕਮਾਈ, ਸੇਵਾ ਸਿਮਰਨ ਦੀ ਕਮਾਈ 'ਚ ਵਾਧਾ ਕਰੇ, ਬੱਚਿਆਂ ਨੂੰ ਵਿੱਦਿਆ ਪੜ੍ਹਾਈ ਦਾ ਦਾਨ ਬਖਸ਼ੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਹੈ। ਸਤਿਗੁਰ ਜੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੇ, ਮਾੜੀ ਸੰਗਤ ਤੋਂ ਬਚਾ ਕੇ ਰੱਖੇ, ਆਪਣੇ ਮਾਤਾ ਪਿਤਾ ਦੇ ਕਹਿਣੇ ਕਾਰ ਆਗਿਆਕਾਰੀ ਕਰੇ। ਇਹੀ ਅਰਦਾਸ ਹੈ ਸਤਿਗੁਰਾਂ ਦੇ ਚਰਨਾਂ 'ਚ ਕਿ ਜੋ ਦੋ ਹਜ਼ਾਰ ਪੱਚੀ ਨਵਾਂ ਸਾਲ ਆਰੰਭ ਹੋਣਾ ਹੈ, ਆਪ ਸਭ ਸੰਗਤਾਂ ਲਈ ਖੁਸ਼ੀਆਂ ਭਰਿਆ ਆਵੇ, ਖੁਸ਼ੀਆਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਹੈ। ਜੈ ਗੁਰਦੇਵ, ਧੰਨ ਗੁਰਦੇਵ।